ਹਾਂ।
ਸਟਾਰਟ।
ਨਮਸਕਾਰ ਜੀ। ਇਹ ਮੇਰੇ ਕੋਲ ਇਮਾਮ ਨਗਰ ਨਿਜ਼ਾਮੀ ਵਾਲਾ ਤੋਂ ਆਏ ਸੀ। ਇਹਨਾਂ ਦੀ ਬੇਟੀ ਦੀ ਸ਼ਾਦੀ ਹੈ ਤੇ ਗੁਰਮੁਖ ਗੁਰੂ ਜੀ ਨੇ ਇਹਨਾਂ ਨੂੰ ਮੇਰਾ ਰੈਫਰੈਂਸ ਦਿੱਤਾ ਸੀ ਕਿ ਤੁਸੀਂ ਉਹਨਾਂ ਕੋਲ ਚਲੇ ਜਾਓ। ਸੋ ਇਹਨਾਂ ਦੀ 16 ਤਾਰੀਖ ਦੀ ਸ਼ਾਦੀ ਸੀ। ਇਹ 3-4 ਦਿਨ ਪਹਿਲਾਂ ਹੀ ਮੇਰੇ ਪਾਸ ਆਏ। ਸੋ ਬੱਚੀ ਦੀ ਜੋ ਉਹਦੇ ਭਾਗਾਂ 'ਚ ਸੀਗਾ, ਜਿੰਨਾ ਕੁ ਅਸੀਂ ਕਰ ਸਕੇ, ਉਹ ਸਾਮਾਨ ਹੈ, ਜਿਹਦੀ ਕਿ ਮੈਂ ਲਿਸਟ ਦੱਸਣਾ ਚਾਹਾਂਗੀ। ਇੱਕ ਗੱਲ ਇਹ ਕਰਨਾ ਚਾਹਾਂਗੀ ਕਿ ਜਿੰਨਾ ਸਾਮਾਨ ਦਿੱਤਾ ਹੈ, ਆਲਮੋਸਟ ਸਾਮਾਨ ਇਹਦੇ ਵਿੱਚ ਸਾਰਾ ਇੱਕ ਮੇਰੀ ਛੋਟੀ ਭੈਣ ਕਹਿ ਲਓ, ਮੇਰੀ ਸਹੇਲੀ ਕਹਿ ਲਓ, ਫਰੈਂਡ ਕਹਿ ਲਓ, ਮਤਲਬ ਇਹ ਸਾਰਾ ਉਹਨਾਂ ਵੱਲੋਂ ਹੈ ਤੇ ਉਹ ਆਪਣਾ ਨਾਮ ਨਹੀਂ ਕਦੇ ਵੀ ਦੇਣ ਦਿੰਦੇ, ਸੋ ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗੀ, ਪਰ ਮੇਰੀ ਬਹੁਤ ਅੱਛੀ ਮਿੱਤਰ ਹੈ। ਇੱਕ ਅਟੈਚੀ ਹੈ ਜੀ, ਇਹ ਉਹਨਾਂ ਵੱਲੋਂ ਹੀ। ਚਾਰ ਸੂਟ ਜਿਹੜੇ ਹੈ, ਇਹ ਸੁਭਾਸ਼ ਸ਼ਰਮਾ ਜੀ ਜੋ ਕਿ ਰਿਟਾਇਰਡ ਹੈ ਪੀਆਰਟੀਸੀ ਤੋਂ, ਇਹ ਉਹਨਾਂ ਵੱਲੋਂ ਹੈ। ਇਹ ਸ਼ਾਲ ਤੇ ਚਾਰੋਂ ਸੂਟ ਇਹ ਮੈਡਮ ਵੱਲੋਂ ਹੈ। ਇਹ ਸਿਲਾਈ ਮਸ਼ੀਨ ਜਿਹੜੀ ਹੈ, ਇਹ ਜੈਨ ਉਹਨਾਂ ਦੀ ਸੰਸਥਾ ਦਾ ਕੀ ਨਾਮ ਹੈ?
ਅਗਰਵਾਲ ਇੰਡਸਟਰੀ ਫਾਰਮ।
ਹਾਂ, ਅਗਰਵਾਲ ਇੰਡਸਟਰੀਅਲ ਫਾਰਮ ਵੱਲੋਂ ਇਹ ਜਿਹੜੀ ਸਿਲਾਈ ਮਸ਼ੀਨ ਹੈ, ਉਹ ਦਿੱਤੀ ਗਈ ਹੈ। ਔਰ ਜਿਹੜੀ ਮੈਂ ਫਰੈਂਡ ਦੀ ਗੱਲ ਕਰ ਰਹੀ ਹਾਂ, ਉਹਨਾਂ ਵੱਲੋਂ ਇਹ ਪਰਸ ਲੜਕੀ ਦਾ, ਮੇਕਅਪ ਕਿੱਟ, ਇਹਦੇ ਵਿੱਚ ਲੜਕੇ ਦਾ ਪਰਸ ਔਰ ਸੌਕਸ, ਹੈਂਕੀ। ਜਿਹੜੀ ਗੱਲ ਸਭ ਤੋਂ ਅੱਛੀ ਮੈਨੂੰ ਲੱਗੀ, ਮੈਨੂੰ ਮੇਰੀ ਫਰੈਂਡ ਨੇ ਦੱਸਿਆ ਕਿ ਜਦੋਂ ਮੈਂ ਸ਼ਾਪਿੰਗ ਕੀਤੀ ਦੀਦੀ, ਤਾਂ ਮੈਂ ਇਹ ਸੋਚ ਕੇ ਕੀਤੀ ਕਿ ਮੇਰੀ ਬੇਟੀ ਦੀ ਸ਼ਾਦੀ ਹੈ। ਸੋ ਵਾਕਈ ਅੱਜ ਤੱਕ ਮੈਂ ਬਹੁਤ ਸਾਮਾਨ ਦਿੱਤੇ ਹੈ ਕੁੜੀਆਂ ਦੇ, ਤੁਹਾਡੇ ਸਭ ਦੇ ਸਹਿਯੋਗ ਨਾਲ, ਤੁਹਾਡੇ ਸਾਥ ਨਾਲ, ਪਰ ਇਹ ਪਹਿਲੀ ਵਾਰੀ ਹੋਇਆ ਕਿ ਲੜਕੇ ਦਾ ਪਰਸ, ਲੜਕੇ ਦਾ ਰੁਮਾਲ, ਲੜਕੇ ਦੀਆਂ ਜੁਰਾਬਾਂ ਤੱਕ ਜਿਹੜੀਆਂ ਉਹਨਾਂ ਨੇ ਇਹਦੇ ਵਿੱਚ ਦਿੱਤੀਆਂ ਹੈਗੀਆਂ। ਸੋ ਮੈਂ ਉਸ ਤੋਂ ਇਲਾਵਾ ਜੀ ਇੱਕ ਇਹ ਵਾਚ ਹੈ ਉਹਨਾਂ ਵੱਲੋਂ, ਮੈਮ ਵੱਲੋਂ ਹੀ। ਉਸ ਤੋਂ ਇਲਾਵਾ ਇਹ ਸਟੀਲ ਦੇ ਬਰਤਨ ਹੈ ਜਿਹੜੇ ਕਿ ਪੂਰੀ ਕਿਚਨ ਦੇ, ਇੱਕ ਮਿੰਟ ਮੈਂ ਦੱਸ ਦਿਆਂ। ਇਹ ਪੂਰੀ ਕਿਚਨ ਦੇ ਬਰਤਨ ਹੈ ਜੀ ਸਾਰੇ ਜੋ ਉਹਨਾਂ ਵੱਲੋਂ ਦਿੱਤੇ ਗਏ ਆ ਉਹ। ਉਸ ਤੋਂ ਇਲਾਵਾ ਇਹ ਦੋ ਰਜ਼ਾਈਆਂ, ਇਹ ਲੜਕੇ ਦਾ ਪੈਂਟ ਕਮੀਜ਼ ਹੈ, ਇਹ ਬੈੱਡ ਸ਼ੀਟ ਹੈ, ਉਸ ਤੋਂ ਇਹ ਬਲੈਂਕਟ ਹੈ, ਇਹ ਪਿੱਲੋ ਹੈ ਤੇ ਇਹਦੇ ਵਿੱਚ ਇਹ ਸਮਾਨ ਸਾਰਾ ਆ ਗਿਆ। ਇਹਦੇ ਵਿੱਚ ਮੈਂ ਇੱਕ ਵਾਰੀ ਬੋਲ ਵੀ ਦਿੰਦੀ ਹਾਂ। ਇਹ ਚਾਰ ਚੇਅਰਸ ਹੈ ਜੀ ਨੀਚੇ ਜਿਹੜੀਆਂ ਪਈਆਂ ਤੁਹਾਨੂੰ ਨਜ਼ਰ ਆ ਰਹੀਆਂ, ਗਾਰਡਨ ਚੇਅਰ, ਚਾਰ ਚੇਅਰ ਹੈ, ਇੱਕ ਟੇਬਲ ਹੈ ਮੈਮ ਵੱਲੋਂ, ਬਲੈਂਕਟ ਹੈ, ਪਿੱਲੋ ਹੈ, ਬੈੱਡ ਸ਼ੀਟ ਹੈ, ਸਟੀਲ ਦੇ ਬਰਤਨ ਹੈ ਸਾਰੇ ਘਰ ਦੇ, ਮੇਕਅਪ ਕਿੱਟ ਹੈ, ਲੇਡੀਜ਼ ਪਰਸ ਹੈ, ਉਸ ਤੋਂ ਇਲਾਵਾ ਜੈਂਟਸ ਪਰਸ ਹੈ, ਪੈਂਟ ਹੈ, ਸ਼ਰਟ ਹੈ, ਸ਼ਾਲ ਹੈ ਲੜਕੀ ਦੀ, ਵਾਚ ਹੈ, ਸੇਇੰਗ ਮਸ਼ੀਨ ਹੈ ਜਿਹੜੀ ਕਿ ਜੈਂਟਸ ਸਾਹਿਬ ਵੱਲੋਂ ਹੈ, ਔਰ ਜਿਹੜੇ ਆਪਣਾ ਸੁਭਾਸ਼ ਜੀ ਵੱਲੋਂ ਚਾਰ ਸੂਟ ਦਿੱਤੇ ਗਏ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਬਿਨਾਂ ਨਾਮ ਲਏ ਸਭ ਕੁਝ ਦਿੱਤਾ ਔਰ ਜਿਨ੍ਹਾਂ ਨੇ ਇਹਦੇ ਵਿੱਚ ਹੋਰ ਸਹਿਯੋਗ ਦਿੱਤਾ। ਮੈਂ ਇਹ ਵੀ ਬੇਨਤੀ ਕਰਦੀ ਹਾਂ ਕਿ ਜੋ ਵੀ ਸਕਸ਼ਮ ਹੈ, ਪਲੀਜ਼ ਉਹ ਜ਼ਰੂਰ ਇਸ ਤਰ੍ਹਾਂ ਦੀ ਹੈਲਪ ਕਰਿਆ ਕਰੋ। ਸੋ ਇਹ ਬੱਚੀ ਦੇ ਮੰਮੀ ਹੈ, ਇਹ ਫਾਦਰ ਹੈ ਜੀ ਬੱਚੀ ਦੇ, ਤੇ ਇਹ ਮਾਮਾ ਜੀ ਹੈ ਬੱਚੀ ਦੇ। ਸੋ ਮੈਂ ਰਜੇਸ਼ ਨੂੰ ਕਹੂੰਗੀ 2 ਮਿੰਟ। ਕੋਈ ਗੱਲ ਨਹੀਂ।
ਸਭ ਤੋਂ ਪਹਿਲਾਂ ਤਾਂ ਮੈਂ ਮਰੀਜ਼ ਮਿੱਤਰਾ ਸੰਸਥਾ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਜ਼ਰੂਰਤਮੰਦ ਨੂੰ ਮੈਡਮ ਨਾਲ ਮਿਲਾਇਆ, ਕਿਉਂਕਿ ਇਹ ਵੀ ਬਹੁਤ ਵੱਡਾ ਕਾਰਜ ਹੈ ਇੱਕ। ਤੇ ਉਹਨਾਂ ਨੇ ਜਿਹੜੇ ਇਮਾਮ ਨਗਰ, ਜਿਹਨੂੰ ਨਿਜ਼ਾਮਣੀ ਵਾਲਾ ਪਿੰਡ ਹੈ ਸਮਾਣੇ ਦੇ ਕੋਲ, ਉੱਥੇ ਦੇ ਇੱਕ ਪਰਿਵਾਰ ਦੀ ਜ਼ਰੂਰਤਮੰਦ ਲੜਕੀ ਦੀ ਸ਼ਾਦੀ ਦੇ ਲਈ ਬਹੁਤ ਸਾਰਾ ਸਮਾਨ ਮੈਡਮ ਸਤਿੰਦਰਪਾਲ ਕੌਰ ਵਾਲੀਆ ਜੀ ਦੇ ਉਦਮ ਦੇ ਨਾਲ, ਜਿਹੜੇ ਲੰਬੇ ਸਮੇਂ ਤੋਂ ਪਿਛਲੇ 30-35 ਸਾਲ ਤੋਂ ਸੇਵਾ ਦੇ ਕਾਰਜ ਕਰ ਰਹੇ ਹੈ, ਲੋਕਾਂ ਦਾ ਇੱਕ ਬਹੁਤ ਵੱਡਾ ਵਿਸ਼ਵਾਸ ਇਹਨਾਂ ਤੇ ਬਣਿਆ ਹੋਇਆ ਹੈ। ਇਸ ਕਰਕੇ ਲੋਕ ਦੇਣਾ ਚਾਹੁੰਦੇ ਆ, ਦਾਨੀ ਬਹੁਤ ਹੈ, ਪਰ ਉਹਨਾਂ ਕੋਲ ਕੋਈ ਜਰੀਆ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਸੰਸਥਾਵਾਂ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਹੈ। ਪਰ ਮੈਡਮ ਵਾਲੀਆ ਤੇ ਇੱਕ ਰੱਬ ਵਰਗਾ ਵਿਸ਼ਵਾਸ ਕਰਦੇ ਆ ਤੇ ਉਹ ਵੀ ਇੱਦਾਂ ਕਰਦੇ ਆ ਵੀ ਜਿਹੜਾ ਦੇਣ ਵਾਲਾ ਸਮਾਨ ਦੇਣ ਵਾਲੇ ਨੂੰ ਮਿਲਾ ਲੈਂਦੇ ਆ ਤੇ ਲੈਣ ਵਾਲੇ ਨੂੰ, ਦੋਨਾਂ ਨੂੰ ਮਿਲਾ ਕੇ ਤੇ ਸਮਾਨ ਦੇ ਦਿੰਦੇ ਆ। ਤੇ ਇਸ ਕਰਕੇ ਮੈਂ ਬਹੁਤ ਧੰਨਵਾਦ ਕਰਦਾ ਮੈਡਮ ਦਾ, ਜਿਹੜੇ ਨੇ ਮੈਡਮ ਦੇ ਸਹੇਲੀ ਹੈ, ਜਿਹੜੇ ਆਪਣਾ ਨਾਮ ਵੀ ਨਹੀਂ ਛੁਪਾਉਂਦੇ ਤੇ ਨਾ ਦੱਸਦੇ ਮੈਂ ਕੌਣ ਹੈ। ਸੁਭਾਸ਼ ਸ਼ਰਮਾ ਜਿਹੜੇ PRTC retire ਆ, ਦੋਸਤ ਸੰਸਥਾ ਦੇ ਮੈਂਬਰ ਹੈ, ਉਹਨਾਂ ਵੱਲੋਂ ਚਾਰ ਸੂਟ ਦਿੱਤੇ ਗਏ ਹੈ। ਸ਼੍ਰੀ NK Jain Agarwal intellectual forum ਦੇ ਜਿਹੜੇ ਪ੍ਰਧਾਨ ਹੈ, ਉਹਨਾਂ ਵੱਲੋਂ ਵੀ ਸਿਲਾਈ ਮਸ਼ੀਨ ਦਿੱਤੀ ਗਈ ਹੈ। ਕਾਫੀ ਅੱਛਾ ਸਮਾਨ ਜਿਹੜਾ ਇੱਕ ਆਮ ਇਨਸਾਨ ਨੂੰ ਆਪਣੇ ਰੋਜ਼ਾਨਾ ਜੀਵਨ ਦੇ ਜਿਹਦੀ ਲੋੜ ਹੈ, ਉਹ ਸਮਾਨ ਦਿੱਤਾ ਜਾ ਰਿਹਾ ਹੈ। ਤੇ ਮੈਂ ਸਭ ਨੂੰ ਇਹੀ ਬੇਨਤੀ ਕਰਦਾ ਵੀ ਆਪਣੇ ਘਰਾਂ ਦੇ ਵਿੱਚ ਬਹੁਤ ਸਮਾਨ ਪਿਆ ਹੁੰਦਾ ਐਕਸਟਰਾ, ਤੇ ਇਸ ਤਰ੍ਹਾਂ ਦਾ ਸਮਾਨ ਜਿਹੜੇ ਮੈਡਮ ਵਾਲੀਆ ਵਰਗੀ ਜਾਂ ਹੋਰ ਸੰਸਥਾਵਾਂ ਇਸ ਤਰ੍ਹਾਂ ਦਾ ਕੰਮ ਕਰਦੇ, ਉਹਨਾਂ ਨੂੰ ਕੋਲ ਡਿਪੋਜ਼ਿਟ ਕਰਾ ਦਿੱਤਾ ਜਾਵੇ, ਤਾਂ ਕਿ ਜਦੋਂ ਵੀ ਕੋਈ ਉਹਨਾਂ ਕੋਲ ਜ਼ਰੂਰਤਮੰਦ ਬੰਦਾ ਆਉਂਦਾ ਹੈ, ਉਹ ਸਮਾਨ ਇਕੱਠਾ ਕਰਕੇ ਉਹਨੂੰ ਦੇ ਦੇਣ, ਤਾਂ ਕਿ ਕਿਸੇ ਦਾ ਕਾਰਜ ਨੇਪਰੇ ਚੜ੍ਹ ਸਕੇ। ਇਸ ਤਰ੍ਹਾਂ ਦੇ ਕਾਰਜ ਸਾਨੂੰ ਸਭ ਨੂੰ ਕਰਨੇ ਚਾਹੀਦੇ ਨੇ। ਗੁਰਬਾਣੀ ਦੇ ਵਿੱਚ ਵੀ, ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਦਸਵੰਧ ਦਾ ਕਨਸੈਪਟ ਦਿੱਤਾ ਹੋਇਆ ਹੈ ਕਿ ਸਾਨੂੰ ਆਪਣੀ ਨੇਕ ਕਮਾਈ ਦੇ ਵਿੱਚੋਂ ਜ਼ਰੂਰਤਮੰਦ ਦੀ ਮਦਦ ਲਈ ਦਸਵੰਧ ਕੱਢਣਾ ਚਾਹੀਦਾ ਹੈ ਤੇ ਕਿਸੇ ਗਰੀਬ ਕੰਨਿਆ ਦੇ ਵਿਆਹ ਲਈ, ਕੰਨਿਆਦਾਨ ਤਾਂ ਮਹਾਨ ਦਾਨ ਹੈ, ਉਹਦੇ ਵਿੱਚ ਜ਼ਰੂਰ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ।